ਅੰਦੋਲਨ ਨੂੰ ਲੈ ਕੇ ਅੱਜ ਜਿਹੜਾ ਹੁਸ਼ਿਆਰਪੁਰ ਬੰਦ ਕੀਤਾ ਗਿਆ, ਉਸ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ ਕੁਝ। ਜਿਸ ਤਰ੍ਹਾਂ ਅੱਜ ਚਾਟ ਦੀ ਜਿਹੜੇ ਆ ਦੁਕਾਨਾਂ ਜਿਹੜੀਆਂ ਓਪਨ ਕੀਤੀਆਂ ਗਈਆਂ, ਪਰ ਕਾਫੀ ਜਿਹੜਾ ਲੋਕਾਂ ਨੂੰ ਭੁੱਖ ਦੀ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਅੱਜ ਜਿਸ ਤਰ੍ਹਾਂ Punjab ਬੰਦ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ना ना जी, कुछ नहीं।
ਤੇ ਫਿਰ ਵੀ ਅੱਜ ਰੇਹੜੀ ਲਾ ਕੇ ਬੈਠੇ ਹੋ ਤੁਸੀਂ?
ना, वहाँ लगा ली, ऐसे ही लगा ली।
ਤੇ ਮੈਡਮ, ਜਿਸ ਤਰ੍ਹਾਂ ਅੱਜ Punjab ਬੰਦ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਵਧੀਆ ਗੱਲ ਹੈ, Punjab ਬੰਦ ਕਿਸਾਨਾਂ ਲਈ ਤਾਂ ਵਧੀਆ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ Punjab sarkar ਨੂੰ ਔਰ ਕੇਂਦਰ ਸਰਕਾਰ ਨੂੰ?
ਨਹੀਂ ਸਰ, ਮੈਂ ਤਾਂ ਕੁਛ ਨਹੀਂ ਕਹਿਣਾ।
ਤੇ ਜਿਸ ਤਰ੍ਹਾਂ ਅੱਜ ਪੂਰੀ ਮਾਰਕੀਟ ਦੀ ਬੰਦ ਹੈ, ਤੁਸੀਂ ਕਾਫੀ ਚਿਰ ਤੋਂ ਘੁੰਮ ਰਹੇ ਆ ਤੇ
ਨਹੀਂ, ਮੈਂ ਤਾਂ ਮਾੜੇ ਜਿਹੀ ਉੱਧਰ ਗਈ ਸੀਗੀ।
ਤੇ ਫਿਰ ਵੀ ਤੁਹਾਨੂੰ ਕੋਈ ਸਮਾਨ ਸਮੂਨ ਵਗੈਰਾ ਤੁਸੀਂ ਲੈਣਾ ਹੋਵੇ ਜਾਂ ਵੈਸੇ ਹੀ ਘਰੋਂ ਨਿਕਲੇ ਆ?
ਉੱਧਰ ਨਿਕਲੇ ਸੀ ਪਰ ਦੇਖਣ ਕੀ ਬੰਦ ਹੈ, ਸਾਰਾ ਕੁਛ ਬੰਦ ਹੈ।
ਸੋ ਅਸੀਂ ਗੱਲਬਾਤ ਕੀਤੀ ਹੈ ਕਿ ਲੇਡੀਜ਼ ਨਾਲ ਕਿ ਉਹਦੀ ਜਿਹੜੇ ਘੁੰਮਣ ਫਿਰਨ ਨਿਕਲੇ ਆ, ਪੂਰਾ ਹੁਸ਼ਿਆਰਪੁਰ ਦੀਆਂ ਜਿਹੜੀਆਂ ਬੰਦ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਵੀ ਦੇਖ ਰਿਹਾ, ਨਾਲ ਨਾਲ ਲੋਕ ਵੀ ਦੇਖ ਰਿਹਾ ਕਿ ਪੂਰਾ ਹੁਸ਼ਿਆਰਪੁਰ ਜਿਹੜਾ ਆ ਕਿਸਾਨੀ ਅੰਦੋਲਨ ਨੂੰ ਜਿਹੜਾ ਬੰਦ ਕੀਤਾ ਗਿਆ। ਔਰ ਲੇਡੀਜ਼ ਵੱਲੋਂ ਵੀ ਕਿਹਾ ਗਿਆ ਕਿ ਜਿਹੜਾ ਪੂਰਾ ਹੁਸ਼ਿਆਰਪੁਰ ਜਿਹੜਾ ਬੰਦ ਆ, ਬਹੁਤ ਵਧੀਆ ਬੰਦ ਕੀਤਾ ਗਿਆ ਹੈ। ਪੂਰਾ ਪੂਰਾ ਸਮਰਥਨ ਜਿਹੜਾ ਕਿਸਾਨ ਅੰਦੋਲਨ ਨੂੰ ਦਿੱਤਾ ਗਿਆ, ਸਮਰਥਨ ਪੂਰਾ ਦਿੱਤਾ ਗਿਆ। jan punjabi news ਇਹਨਾਂ ਦੀਆਂ ਲਾਈਵ ਤਸਵੀਰਾਂ। ਚੱਲੀਏ ਭਾਈ, ਆਪਾਂ ਜਾਣਾ ਵਾ ਉਧਰ ਮਨਜੀਤ ਰਾਏ ਕੋਲ।